ਕਿ ਇੱਧਰ ਠੀਕ।
ਮੇਰਾ ਬੱਚਾ ਮੇਰਾ ਰੱਬ ਬਣ ਜਾ।
ਨਾ, ਨਾ ਮਾਤਾ ਜੀ, ਏਦਾਂ ਨਾ ਕਹੋ ਤੁਸੀਂ, ਇੰਨੀ ਵੱਡੀ ਗੱਲ ਨਾ ਕਹੋ ਤੁਸੀਂ।
ਮੈਂ ਦੁਖੀ ਬੜੀ ਆਂ, ਮੇਰਾ ਕੋਈ ਢਿੱਡ ਪਾੜ ਕੇ ਵੇਖੇ ਮੈਂ ਕਿੰਨੀ ਕੁ ਦੁਖੀ।
ਯਾਰ, ਬਹੁਤ ਹੀ ਜ਼ਿਆਦਾ।
ਮੇਰੇ ਪੁੱਤਰ ਨਾ ਮਰਦੇ।
ਕੋਈ ਨਹੀਂ, ਚਲੋ ਮਾਤਾ ਜੀ, ਕੋਈ ਨਹੀਂ, ਤੁਸੀਂ ਬੈਠੋ।
ਮੇਰੀ ਬਾਂਹ ਫੜ ਦੇ।
ਕੋਈ ਗੁਰਸਿੱਖ ਵੀਰ ਇਦਾਂ ਵੀਰੇ ਰੋਂਦਾ ਹੈ ਜਾਂ ਭਾਵੁਕ ਹੁੰਦਾ ਹੈ ਔਰ ਉਦੋਂ ਵੀਰੇ ਮਨ ਬੜਾ ਡੋਲਦਾ ਹੈ। ਔਰ ਕੋਈ ਗੱਲ ਨਹੀਂ, ਕੋਈ ਨਹੀਂ ਵੀਰ ਜੀ, ਭਾਵੇਂ ਲੱਖ ਰੁਪਈਆ ਲੱਗੇ, ਭਾਵੇਂ 1.5 ਲੱਖ, ਤੁਹਾਡਾ ਇਲਾਜ ਹੋਏਗਾ ਔਰ ਤੁਹਾਨੂੰ ਠੀਕ ਕਰਕੇ ਭੇਜਾਂਗੇ, ਠੀਕ ਹੈ? ਹਾਂਜੀ, ਠੀਕ ਹੈ ਮਾਤਾ ਜੀ, ਕੋਈ ਗੱਲ ਨਹੀਂ।
ਮੇਰਾ ਰੱਬ ਬਣ ਜਾ ਤੂੰ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ।
ਮੈਂ ਤਾਂ ਖੁੰਡੀ ਨਾਲ ਤੁਰਨੀ ਆਂ, ਮੈਨੂੰ ਕੌਣ ਸਾਂਭੇਗਾ?
ਕਿੱਦਾਂ ਲੋਕ ਕਿੰਨੇ ਭਾਵੁਕ ਲਫ਼ਜ਼ ਜਿਹੜੇ ਨੇ ਲੋਕ ਕਹਿ ਦਿੰਦੇ ਨੇ।
ਉਹ ਬੱਚਾ
ਕਿ ਬਜ਼ੁਰਗ ਮਾਤਾ ਕਹਿ ਰਹੀ ਕਿ ਮੇਰਾ ਰੱਬ ਬਣ ਜਾ। ਸਾਡੇ ਵਾਸਤੇ ਵੀਰੋ ਏਡੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਮਤਲਬ 6000 ਇਹਨਾਂ ਉਗਰਾਹੀ ਕੀਤੀ ਹੈ ਪਿੰਡ ਚੋਂ ਔਰ ਲੱਖ 1.5 ਲੱਖ ਰੁਪਏ ਦਾ ਕੰਮ ਹੈ, ਚੂਲਾ ਟੁੱਟਾ ਹੈ। ਔਰ ਕਿੱਦਾਂ ਟੁੱਟ ਗਿਆ ਸੀ ਚੂਲਾ ਭਾਜੀ?
ਵੀਰ ਜੀ, ਕੰਮ ਤੋਂ ਜਾਣ ਡਿਆ ਜੀ ਮੈਂ, ਸ਼ਾਮੀਂ ਹਨੇਰੀ ਜਿੱਦਣ ਆਈ ਹੈ ਨਾ ਜੀ, ਮੈਂ ਜਾਣ ਡਿਆ, ਇੱਕਦਮ ਹੀ ਉੱਤੇ ਦਰਖਤ ਡਿੱਗ ਪਿਆ ਜੀ।
ਔਰ ਚਲੋ ਆਪਾਂ ਇਲਾਜ ਕਰਾਂਗੇ ਸਾਰੇ, ਬਸ ਮੈਨੂੰ ਇਹੀ ਹੈ ਕਿ ਆਓ ਸਾਰੇ ਰਲ ਮਿਲ ਕੇ ਬਜ਼ੁਰਗ ਮਾਤਾ ਜੀ ਦਾ ਸਹਾਰਾ ਬਣੀਏ ਔਰ ਇਹਨਾਂ ਦੇ ਇਲਾਜ ਵਾਸਤੇ ਅੱਗੇ ਆਈਏ। ਔਰ ਚਲੋ ਵੀਰ ਠੀਕ ਹੋ ਕੇ ਆਪਣੇ ਘਰ ਜਾਏ। ਔਰ ਬਾਕੀ ਚਲੋ।
ਮੇਰਾ ਰੱਬ ਬਣ ਜਾ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਨਾ ਏਦਾਂ ਨਾ ਕਹੋ ਮਾਤਾ ਜੀ।
ਮੇਰਾ ਰੱਬ ਬਣ ਜਾ।
ਨਾ, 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 ਨਾ।
ਬੜੀ ਔਖੀ।
ਕੋਈ ਨਹੀਂ।
ਮੈਨੂੰ ਕੋਈ ਨਹੀਂ ਲੱਭਦਾ ਖਾਣ ਨੂੰ।
ਕੋਈ ਨਹੀਂ, ਕੋਈ ਨਹੀਂ।
ਉਹ ਬੱਚੇ ਦਾ ਕੌਣ ਵਾਲੀ ਵਾਰਸ, ਜਿਹਦੀ ਮਾਂ ਨਹੀਂ ਤੇ ਪਿਓ ਵੀ ਮੰਜੀ ਤੇ ਪੈ ਗਿਆ।
ਕੋਈ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, ਬਿਲਕੁਲ ਇਲਾਜ ਕਰਾਂਗੇ, ਬਿਲਕੁਲ ਠੀਕ ਕਰਕੇ ਭੇਜਾਂਗੇ, ਠੀਕ ਹੈ?
ਅਸੀਂ ਸਵੇਰ ਦੇ ਆਏ ਆਂ ਭੁੱਖੇ ਭਾਣੇ, ਸਾਡੇ ਮਗਰ ਕੋਈ
ਕੋਈ ਨਹੀਂ, ਰੋਟੀ ਪਾਣੀ ਵੀ ਛਕਾਉਂਦੇ ਆ ਤੇ ਪ੍ਰਸਾਦਾ ਪਾਣੀ ਦਾ ਵੀ ਮਾਤਾ ਜੀ ਦਾ ਨਾ ਕਰੋ ਕੁਝ।
ਰੋਟੀ ਲੈ ਕੇ, ਮੇਰਾ ਕੋਈ ਹੈ ਹੀ ਨਹੀਂ।
ਕੋਈ ਨਹੀਂ, ਤੁਸੀਂ ਬੈਠੋ ਆਰਾਮ ਨਾਲ, ਪ੍ਰਸਾਦਾ ਪਾਣੀ ਮਾਤਾ ਜੀ ਨੂੰ ਛਕਾ ਲਓ, ਸਾਰਾ ਇਲਾਜ ਅਸੀਂ ਆਪਣੇ ਵੱਲੋਂ ਹੈ ਨਾ, ਕੋਈ ਨਹੀਂ। ਤੇ ਮੈਂ ਫਿਰ ਵੀ ਬੇਨਤੀ ਕਰਾਂਗਾ ਕਿ ਜ਼ਿੰਮੇਵਾਰੀ ਵੱਡੀ ਆ ਔਰ ਤੁਹਾਡੇ ਸਾਥ ਦੀ ਲੋੜ ਹੈ। ਔਰ ਬਾਕੀ
ਉਹ ਵੀ ਰੱਬ ਲੈ ਗਿਆ ਖੋਹ ਕੇ ਮੇਰੇ ਕੋਲੋਂ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਇੱਧਰ ਇਹਨਾਂ, ਇਹ ਠੀਕ ਹੈ। ਇੱਧਰ ਵੀ ਇਹਨਾਂ ਦਾ ਵੀ ਚੂਲਾ ਹੀ ਟੁੱਟਾ ਹੈ ਔਰ ਹਾਂ, ਇਹਨਾਂ ਦਾ ਵੀ ਚੂਲਾ ਟੁੱਟਾ ਹੈ, ਇਹਨਾਂ ਦਾ ਵੀ ਆਪਰੇਸ਼ਨ ਹੀ ਹੋਣਾ ਹੈ। ਹਾਂ, ਵਧੀਆ। ਔਰ ਇਹ ਕਹਿ ਰਹੀ ਕਿ ਮੇਰੇ ਕੋਲ ਇਹੀ ਕੁਝ ਆ, ਆਪਣੀ ਮਾਂ ਬਾਰੇ ਕਿੰਨਾ ਵਧੀਆ ਇਹਨਾਂ ਦੀ ਸੋਚ ਆ ਕਿ ਇਹੀ ਕੁਝ ਆ ਮੇਰੇ ਕੋਲ। ਔਰ ਇਹ ਬਿਲਕੁਲ ਹੀ ਬੇਵਸ ਆ। ਔਰ ਇਹ ਹਾਲਾਤ ਨੇ ਵੀਰੋ ਲੋਕਾਂ ਦੇ, ਜੋ ਨੇੜਿਓਂ ਹੋ ਕੇ ਵੇਖੀਏ ਤੇ ਇੰਨੇ ਦੁਖੀ ਨੇ ਲੋਕ ਵਿਚਾਰੇ। ਕੋਈ ਨਹੀਂ ਭੈਣ ਜੀ, ਪੂਰਾ ਸਾਥ ਆਪਾਂ ਮਾਤਾ ਜੀ ਉਹਨਾਂ ਦਾ ਕਰਨਾ, ਉਹਨਾਂ ਦਾ ਚੂਲੇ ਦਾ ਆਪਰੇਸ਼ਨ ਨਾਲ ਹੀ ਆਪਾਂ ਚੱਲਣਾ। ਕੋਈ ਗੱਲ ਨਹੀਂ, ਆਪਾਂ ਆਪਣੇ ਵੱਲੋਂ ਥੋੜ੍ਹਾ ਬਹੁਤ ਕਰਾਂਗੇ ਜਿੰਨਾ ਵੀ ਹੋ ਸਕੇਗਾ। ਪਰ ਇਹ ਹੈ ਕਿ ਜ਼ਿੰਮੇਵਾਰੀਆਂ ਤੁਸੀਂ ਵੀਰੋ ਦੇਖਦੇ ਹੋ ਕਿ ਬਹੁਤ ਵੱਡੀਆਂ ਨੇ, ਮਤਲਬ ਲੱਖ ਲੱਖ ਰੁਪਏ ਦੇ ਆਪਰੇਸ਼ਨ, ਚੂਲਾ ਪੈਣਾ ਬਹੁਤ ਵੱਡਾ ਆਪਰੇਸ਼ਨ ਹੁੰਦਾ ਹੈ ਔਰ ਸਾਨੂੰ ਥੋੜ੍ਹੀ ਸਾਥ ਦੀ ਕਈ ਵਾਰ ਲੋੜ ਪੈ ਜਾਂਦੀ ਹੈ। ਵੈਸੇ ਤਾਂ ਮੈਂ ਬਹੁਤ ਘੱਟ ਘੱਟ ਮਤਲਬ ਵੀਡੀਓ ਪਾਉਂਦਾ ਅੱਜ ਕੱਲ੍ਹ, ਪਰ ਕਈ ਕੇਸ ਇੱਦਾਂ ਦੇ ਹੁੰਦੇ ਨੇ ਕਿ ਜਿਹੜੇ ਤੁਹਾਡੇ ਸਾਥ ਤੋਂ ਬਗੈਰ ਬਹੁਤ ਔਖਾ ਹੁੰਦਾ ਹੈ ਉਹਨਾਂ ਨੂੰ ਠੀਕ ਕਰਨਾ ਜਾਂ ਉਹਨਾਂ ਦਾ ਇਲਾਜ ਕਰਨਾ।
ਮਾਤਾ ਜੀ ਨੂੰ ਰੋਟੀ ਦਾ ਖਾਣਾ ਖਿਲਾਓ ਇਹਨਾਂ ਨੂੰ, ਤੇ ਮੈਂ ਇਹਨਾਂ ਦਾ ਵੀ ਮਿਲਦਾ ਵਾਂ, ਕਰਦੇ ਆ ਕੁਝ ਨਾ ਕੁਝ।